ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਦੁਪਹਿਰ ਦਾ ਦੋ ਵਜੇ ਦਾ, ਦੋ ਵੱਜ ਚੁੱਕੇ ਨੇ ਤੇ ਮੈਂ ਹੋ ਗਈ ਪਸੀਨੋ ਪਸੀਨੀ। ਪਸੀਨੋ ਪਸੀਨੀ ਕਰਨਾ ਉਹ ਕੱਪੜੇ ਪ੍ਰੈਸ ਕਰਕੇ ਲੈ ਕੇ ਆਈ ਹਾਂ। ਆਪੇ ਨੇ ਕੱਪੜੇ ਪ੍ਰੈਸ ਕਰੇ ਹੋਏ, ਥੋੜ੍ਹਾ ਥੋੜ੍ਹਾ ਕਰਕੇ ਕੱਪੜੇ ਕਾਫੀ ਹੋ ਜਾਂਦੇ ਨੇਗੇ। ਕੁਛ ਮੇਰੇ ਦੁਪੱਟੇ ਪਏ ਸੀ, ਆਪਾਂ ਕਿਤੇ ਜਾਂਦੇ ਹਾਂ ਲੈ ਜਾਂਦੇ ਹਾਂ, ਚਲੋ ਇੱਕ ਵਾਰੀ ਜੋ ਵਾਸ਼ ਕਰਨ ਵਾਲੇ ਤਾਂ ਨਹੀਂ ਹੁੰਦੀ ਕਿਉਂਕਿ ਏਸੀ ਕਾਰ 'ਚ ਹੀ ਬੈਠਣਾ ਹੁੰਦਾ। ਤੇ ਉਹ ਪ੍ਰੈਸ ਮਾਰਨ ਵਾਲੇ ਸੀ ਕਾਟਨ ਦੇ ਦੁਪੱਟੇ ਸੀ, ਉਹਨਾਂ 'ਤੇ ਪ੍ਰੈਸ ਮਾਰੀ, ਕਾਫੀ ਕੱਪੜੇ ਹੋ ਗਏ। ਥੋੜ੍ਹੇ ਥੋੜ੍ਹੇ ਕਰਕੇ ਪ੍ਰੈਸ ਕਰ ਲਈ। ਪ੍ਰੈਸ ਮੈਨੂੰ ਜਲਦੀ ਕਰਨੇ ਪਏ ਕਾਹਲ ਨਾਲ ਹੀ, ਨਹੀਂ ਤਾਂ ਮੈਂ ਥੋੜ੍ਹੀ ਹੋਰ ਲੇਟ ਕਰ ਲਾਂਦੀ, because ਓਹੋ ਚਾਹ ਚੂਹ ਪੀ ਕੇ ਦਵਿੰਦਰ ਆਉਂਦੇ ਨੇ ਖੇਤੋਂ, ਉਹਨਾਂ ਨੇ ਖਾਣਾ ਖਾਣਾ, ਫਿਰ ਪਤਾ ਨਹੀਂ ਉਹਦੀ ਜਾਣਗੇ ਕਿ ਸ਼ਾਮ ਨੂੰ ਜਾਣਗੇ। ਜਾਣਾ ਮਾਨਸਾ, ਮੈਂ ਲੈਣਾ ਅੱਜ ਆਪਣਾ ਹੇਅਰ ਕੱਟ, ਹੇਅਰ ਕਟਿੰਗ ਕਰਾਉਣੀ ਅੱਜ ਮੈਂ। ਲਗਭਗ ਮੈਨੂੰ ਲੱਗਦਾ ਬਾਈ, ਬਾਈ ਤੋਂ ਤੇਈ, ਚੌਵੀ, ਦੋ ਸਾਲ ਵਾਂਗੂ ਹੋ ਚੱਲੇ ਨੇ ਮੈਂ ਆਪਦੇ ਹੇਅਰ ਕੱਟ ਹੀ ਨਹੀਂ ਕਰਵਾਇਆ ਹੈਗਾ। ਮੈਨੂੰ ਪਹਿ ਜਦੋਂ ਵਾਲ ਛੋਟੇ ਹੋਏ ਨੇ ਫਿਰ ਐਂ ਹੁੰਦਾ ਵੀ ਚਲੋ ਥੋੜ੍ਹੇ ਜਿਹੇ ਲੰਬੇ ਰੱਖ ਲਈਏ ਹੈ ਨਾ, ਜੋ ਲੰਬੇ ਹੋ ਜਾਣ ਫਿਰ ਐਂ ਲੱਗਦਾ ਵੀ ਕਟਿੰਗ ਕਰਾ ਲਈ। ਹੁਣ ਮੇਰਾ ਕਾਫੀ ਟਾਈਮ ਦਾ ਮਨ ਸੀ ਵੀ ਕਟਿੰਗ ਕਰਾਵਾਂ, ਕਟਿੰਗ ਕਰਾਵਾਂ। ਹੋਰ ਮੈਂ ਕੁਛ ਨਹੀਂ ਕਰਾਉਣਾ, ਕੋਈ ਕੈਮੀਕਲ ਟਰੀਟਮੈਂਟ ਨਹੀਂ, ਕੁਛ ਨਹੀਂ, ਬਸ ਇਕੱਲੀ ਮੈਂ ਲੇਅਰ ਕਟਿੰਗ ਕਰਾਉਣੀ ਹੈ। ਮੇਰਾ ਲੇਅਰ ਕਟਿੰਗ 'ਤੇ ਮਨ ਆ, ਮੈਨੂੰ ਬਹੁਤ ਅੱਛੀ ਲੱਗਦੀ ਹੈ ਲੇਅਰ ਕਟਿੰਗ ਨਾਲ ਨਾ ਵਾਲਾਂ 'ਚ ਇੱਕ ਵੋਲਿਊਮ ਜਿਹਾ ਆ ਜਾਂਦਾ, ਬਾਊਂਸ ਬਾਊਂਸੀ ਜਿਹੇ ਵਾਲ ਲੱਗਦੇ ਨੇ, ਉਹ ਅੱਛੇ ਲੱਗਦੇ ਨੇ। ਵੋਲਿਊਮ ਜਿਹੇ ਵਾਲ ਵੀ ਜੋ ਆਪਣੇ ਵਾਲ ਵੋਲਿਊਮ ਜਿਹਾ ਹੋਵੇ, ਅੱਛੇ ਲੱਗਦੇ ਨੇ। ਤੋ ਮੈਂ ਕਰਾਉਂਗੀ ਲੇਅਰ ਕੱਟ, ਤਾਂ ਕਰਕੇ ਜਾਣਾ ਮਾਨਸਾ, ਹੋਰ ਕੋਈ ਕੰਮ ਨਹੀਂ ਮੈਨੂੰ, ਸਿਰਫ ਉਹੀ ਕੰਮ ਹੈ। ਤੇ ਇੱਧਰ ਹੁਣ ਕੱਪੜੇ ਸੰਭਾਲਦੀ ਹਾਂ, ਪ੍ਰੈਸ ਵਾਲੇ ਕਬੜ 'ਚ ਰੱਖਦਾ, ਫਿਰ ਦਵਿੰਦਰ ਆਉਂਦੇ ਨੇ, ਉਹਨਾਂ ਨੂੰ ਮੈਂ ਖਾਣਾ ਬਣਾ ਦੂੰਗੀ। ਓਹੋ, ਟਾਈਮ ਹੋ ਰਿਹਾ ਸਵਾ ਛੇ ਦਾ। ਮੈਂ ਸਬਜ਼ੀ ਬਣਨੀ ਰੱਖ ਕੇ ਆਈ ਹਾਂ ਕਿਚਨ ਵਿੱਚ, ਸਬਜ਼ੀ ਬਣ ਰਹੀ ਹੈ ਬੀਨਸ ਦੀ। ਤੇ ਮੈਂ ਹੇਅਰ ਕੱਟ ਲੈ ਲਿਆ ਆਪਦਾ। ਫਿਰ ਹੇਅਰ ਕੱਟ ਲੈ ਕੇ ਮੈਂ ਲੱਗਦਾ ਵੀ ਕੀ ਕਰਾਂਗੇ, ਵਾਲ ਤਾਂ ਗਰਮੋ ਗਰਮੀ ਹੋ ਜਾਣਗੇ, ਜੋ ਕਿਚਨ 'ਚ ਕੰਮ ਕਰਦੇ ਆ ਬਹੁਤ ਜ਼ਿਆਦਾ ਗਰਮੀ ਆਉਂਦੀ ਹੈ। ਆਹ ਦੇਖੋ, ਮੈਂ ਆਪਣਾ ਹੇਅਰ ਕੱਟ ਲੈ ਲਿਆ, ਮੈਂ ਲੇਅਰ ਕਟਿੰਗ ਕਰਾਈ ਆ, ਜਿਹਨੂੰ ਆਪਾਂ ਫੈਦਰ ਕੱਟ ਵੀ ਕਹਿ ਦਿੰਦੇ ਆਂਗੇ। ਲੇਅਰ ਕਟਿੰਗ ਕਰਾਈ ਹੈ, ਬਹੁਤ ਅੱਛਾ ਫੀਲ ਹੋ ਰਿਹਾ ਮੈਨੂੰ, ਵਧੀਆ ਲੱਗ ਰਿਹਾ ਆਪਦੇ ਆਪ ਨੂੰ ਕੁਛ ਚੇਂਜ ਕਰਕੇ ਹੈ ਨਾ, ਆਪਦੇ ਆਪ ਵਿੱਚ ਚੇਂਜ ਦੇਖ ਕੇ। ਪਸੀਨਾ ਬਹੁਤ ਆਇਆ ਪਿਆ। ਸਬਜ਼ੀ ਬਣਨ ਵਾਲੀ, ਸਬਜ਼ੀ ਬਣ ਗਈ, ਫਿਰ ਸਬਜ਼ੀ ਜਦੋਂ ਬਣ ਗਈ ਨਾ, ਫਿਰ ਮੈਂ ਗੈਸ ਆਫ ਕਰਕੇ ਫਿਰ ਜਾਊਂਗੀ ਬਾਹਰ ਵਾਕ ਕਰਨ ਵਾਲੇ ਪਲਾਂਟਸ ਨੂੰ ਪਾਣੀ ਦੇਣਾ। ਕੁਛ ਮਿੱਟੀ ਗਿੱਲੀ ਹੁੰਦੀ ਹੈ, ਕਿਸੇ ਕਿਸੇ ਨੂੰ ਦੇਣ ਦੀ ਲੋੜ ਹੁੰਦੀ ਹੈ, ਕਿਸੇ ਨਹੀਂ, ਫਿਰ ਉਵੇਂ ਜਿਵੇਂ ਜਿਹਨੂੰ ਲੋੜ ਆ ਪਾਣੀ ਦੇ ਦਾਂਗੇ। ਤੇ ਵਾਲ ਹੁਣ ਬੰਨ੍ਹਦੇ ਆਪਦੇ, ਉਹਦਾ ਜੀਅ ਕਰਦਾ ਖੁੱਲ੍ਹੇ ਰੱਖੀਏ, ਖੁੱਲ੍ਹੇ ਰੱਖੀਏ, ਜੇ ਨਵਾਂ ਕੱਟ ਕਰਾਉਣਾ ਹੁੰਦਾ ਵਾਲ ਖੁੱਲ੍ਹੇ ਰੱਖੀਏ, ਪਰ ਬੰਨ੍ਹਣੇ ਪੈਣਗੇ, ਗਰਮੀ ਵਿੱਚ ਮੁਸ਼ਕਿਲ ਆ ਖੁੱਲ੍ਹੇ ਰੱਖਣਾ। ਵਧੀਆ ਲੱਗ ਰਹੀ ਮੈਨੂੰ ਕਟਿੰਗ, ਬਹੁਤ ਅੱਛੀ ਲੱਗ ਰਹੀ ਹੈ। ਲੈਂਥ ਜ਼ਰੂਰ ਘੱਟ ਘੱਟ ਗਈ। ਦਵਿੰਦਰ ਕਹਿੰਦੇ ਬਾਹਲੇ ਛੋਟੇ ਕਰਾ ਲਏ ਵਾਲ, ਬਾਹਲੇ ਛੋਟੇ ਕਰਾ ਲਏ, ਆਹ ਕੀ ਕਰਾਇਆ? ਮੈਂ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਵੱਡੇ ਤਾਂ ਹੋ ਹੀ ਜਾਣੇ ਨੇ ਹੈ ਨਾ, ਲੈਂਥ ਤਾਂ ਇਹਨਾਂ ਦੀ ਵੱਡੀ ਹੋਈ ਜਾਣੀ, ਕੋਈ ਗੱਲ ਨਹੀਂ। ਆਪਦੇ ਆਪ 'ਚ ਚੇਂਜ ਵੀ ਕਦੇ ਕੁਛ ਕਰਨਾ ਚਾਹੀਦਾ, ਆਪਦੇ ਆਪ ਨੂੰ ਜੋ ਅੱਛਾ ਫੀਲ ਹੋਵੇ ਉਹ ਚੇਂਜ ਕਰ ਲੈਣੀ ਚਾਹੀਦੀ। ਫਿਰ ਕਿ ਵਾਲਾਂ ਦੀ ਆ ਛੋਟੇ ਨੇ, ਕੱਲ੍ਹ ਨੂੰ ਵੱਡੇ ਹੋ ਜਾਣਗੇ। ਨੂਨਦਾਨੀ ਧੋ ਕੇ ਸਾਰੇ ਨੂਨਦਾਨੀ, ਕੁਛ ਡੱਬੀਆਂ ਖਾਲੀ ਸੀ, ਕੁਛ ਮਸਾਲੇ ਕੱਢ ਕੇ ਨੂਨਦਾਨੀ ਧੋਤੀ, ਗੰਦੀ ਹੋਈ ਪਈ ਸੀ, ਧੋਣ ਵਾਲੀ ਪਈ ਸੀ, ਉਹ ਧੋਤੀ ਹੈ। ਆਟਾ ਗੁੰਨਿਆ ਪਿਆ ਸਵੇਰ ਦਾ ਪਿਆ ਸਾਨੂੰ ਬਹੁਤ ਹੈ। ਤੇ ਸਬਜ਼ੀ ਬਣ ਰਹੀ ਹੈ, ਮੈਂ ਵੀ ਅੱਜ ਹਰੀ ਸਬਜ਼ੀ ਬੀਨਸ ਵਾਲੀ ਉਹੀ ਖਾ ਲੂੰਗੀ। ਤੇ ਹੁਣ ਕਰਦੇ ਹਾਂ ਵਾਕ, ਕੱਲ੍ਹ ਵੀ ਵਾਕ ਨਹੀਂ ਹੋਈ ਹੈਗੀ, ਵਾਕ ਕਰਦੇ ਹਾਂ ਅੱਜ ਵਿਹੜੇ ਵਿੱਚ ਆ ਕੇ। ਅੱਛਾ ਲੱਗਦਾ ਵਾਕ ਕਰਨਾ, ਇੱਕ ਦਿਨ ਦੋ ਦਿਨ ਮਿਸ ਹੋ ਜਾਏ ਨਾ ਵਾਕ, ਦੂਜੇ ਦੂਜੇ ਦਿਨ ਐਂ ਲੱਗੂ ਵੀ ਹਾਂ ਹਾਂ ਬੜਾ ਵਧੀਆ ਲੱਗ ਰਿਹਾ। ਫਿਰ ਉਹ ਕੰਮ ਦਾ ਜਿਹੜਾ ਆਪਣਾ ਗੈਪ ਪੈ ਜੇ, ਮਿਸ ਹੋ ਜੇ, ਫਿਰ ਉਹ ਕੰਮ ਜੇ ਆਪਾਂ ਦੁਬਾਰੇ ਕਰਦੇ ਬਹੁਤ ਵਧੀਆ ਫੀਲ ਹੁੰਦਾ।
ਸ਼ਾਮ ਨੂੰ ਨਾ ਵੋਕ ਕਰਨ ਤੋਂ ਬਾਅਦ ਮੈਂ ਕਿਚਨ ਦੇ ਜਿਹੜੇ ਸਿੰਕਸ ਨੇ ਉਹਦੇ ਨੀਚੇ ਵਾਲਾ ਏਰੀਆ ਅੱਜ ਮੈਂ ਵਾਸ਼ ਕਰਨਾ ਸੀਗਾ। ਦਿਨੇ ਮੇਰਾ ਚਲੋ ਟਾਈਮ ਨਹੀਂ ਲੱਗਿਆ, ਫਿਰ ਮੈਂ ਕਿਹਾ ਚਲੋ ਹੁਣ ਕਰ ਦਿੰਦੀ, ਕਿਉਂਕਿ ਸਵੇਰੇ ਫਿਰ ਮੈਂ ਕੰਮਾਂ 'ਚ ਬਿਜ਼ੀ ਹੋ ਜਾਣਾ, ਹੈਲਪਰ ਨੇ ਝਾੜੂ ਪੋਚਾ ਕਰਨਾ, ਫਿਰ ਮੈਨੂੰ ਐਂ ਹੋਊਗਾ ਉਹਨੇ ਪੋਚਾ ਲਗਾ ਤਾ ਗਿੱਲਾ ਹੋਊਗਾ। ਇਸ ਕਰਕੇ ਮੈਂ ਸੋਚਿਆ ਚਲੋ ਹੁਣ ਕਲੀਨ ਕਰ ਦਿੰਦੇ। ਬਾਲਟੀ ਵਿੱਚ ਮੈਂ ਪਾਣੀ ਪਾ ਲਿਆ, ਵਿੱਚ ਮੈਂ ਫਰਨੈਲ ਪਾ ਲਈ, ਜਿਹੜੀ ਪੋਚੇ 'ਚ ਅਸੀਂ ਯੂਜ਼ ਕਰਦੇ ਹਾਂ ਬਲੈਕ ਵਾਲੀ ਗੈਂਡਾ ਫਰਨੈਲ, ਅਤੇ ਉਹ ਸਟਰੋਂਗ ਹੁੰਦੀ ਹੈ ਥੋੜ੍ਹੀ ਜਿਹੀ, ਉਹ ਪੈਂਦੀ ਹੁੰਦੀ ਹੈ, ਅਤੇ ਉਹ ਪਾ ਕੇ ਫਰਨੈਲ ਪਾਣੀ ਵਿੱਚ, ਉਹ ਫਰਨੈਲ ਵਾਲੇ ਪਾਣੀ ਨਾਲ ਮੈਂ ਨੀਚੋਂ ਵਾਸ਼ ਕਰਦੀ ਹੁੰਦੀ ਹਾਂ ਇਹ ਵਾਲਾ ਏਰੀਆ। ਵੈਸੇ ਤਾਂ ਪੋਚਾ ਵੀ ਲੱਗ ਜਾਂਦਾ ਹੈ ਨਾ, ਕਦੇ ਕਦੇ ਹੈਲਪਰ ਪੋਚਾ ਵੀ ਲਗਾ ਦਿੰਦੀ ਹੈ, ਪਰ ਫਿਰ ਵੀ ਕਈ ਦਿਨਾਂ ਬਾਅਦ ਇਹ ਵਾਸ਼ ਕਰਨਾ ਪੈਂਦਾ, ਵੀ ਧੋ ਦਈਏ ਤਾਂ ਬਹੁਤ ਵਧੀਆ ਗੱਲ ਆ। ਅਤੇ ਇਹਦੇ ਵਿੱਚ ਲੱਕੜ ਵੀ ਹੈਗੀ, ਵਿੱਚ ਅਸੀਂ ਸਾਰੇ ਨੀਚੇ ਵੀ ਸਾਈਡਸ 'ਤੇ ਵੀ ਟਾਈਲਸ ਲਗਾਈਆਂ ਹੋਈਆਂ ਨੇ, ਅਤੇ ਉਸ ਕਰਕੇ ਫਿਰ ਐਂ ਕੋਈ ਖਰਾਬ ਹੋਣ ਦਾ ਡਰ ਵੀ ਨਹੀਂ। ਇਹ ਡੇਲੀ ਨਹੀਂ ਧੋਂਦੇ ਹੈਗੇ, ਗਰਮੀਆਂ 'ਚ ਜਲਦੀ ਧੋ ਦਿੰਦੇ ਹਾਂ ਹੈ ਨਾ, ਦਸ ਪੰਦਰਾਂ ਦਿਨਾਂ ਤੋਂ, ਪੰਦਰਾਂ ਕੁ ਦਿਨਾਂ ਤੋਂ ਲਾ ਲਓ ਵੀ ਧੋ ਦਿੰਦੇ ਹਾਂ। ਧੋਤੇ ਤੋਂ ਫਿਰ ਕੋਈ ਸਮੈਲ ਵਗੈਰਾ ਨਹੀਂ ਰਹਿੰਦੀ ਹੈਗੀ, ਇੱਕ ਵਾਰ ਵਧੀਆ ਫਰੈਸ਼ ਜਿਹਾ ਹੋ ਜਾਂਦਾ। ਫਿਰ ਮੈਨੂੰ ਐਂ ਚਲੋ ਹੁਣ ਸੁੱਕ ਜੂਗਾ, ਅਤੇ ਕਿਚਨ 'ਚ ਇੰਨਾ ਜ਼ਿਆਦਾ ਕੰਮ ਵੀ ਨਹੀਂ ਹੈਗਾ ਹੁਣ, ਵੀ ਚਲੋ ਸੁੱਕ ਜੂ ਸਵੇਰੇ, ਫਿਰ ਉਹ ਵਿੱਚ ਹੈਲਪਰ ਆ ਜੂ, ਵਿੱਚ ਆਪਦਾ ਰੂਟੀਨ ਵਰਕ ਹੋ ਜੂਗਾ, ਫਿਰ ਥੋੜ੍ਹਾ ਮੁਸ਼ਕਿਲ ਹੋ ਜਾਂਦਾ ਗਾ। ਹੁਣ ਚਲੋ ਮੇਰੇ ਕੋਲ ਟਾਈਮ ਸੀਗਾ, ਮੈਂ ਚਲ ਇੱਕ ਦੋ ਕੰਮ ਕਰ ਲਾਂ। ਬਾਕੀ ਆਪਦਾ ਮੂਡ ਬਣੇ ਦੀ ਗੱਲ ਆ, ਜਦੋਂ ਆਪਣਾ ਚਿੱਤ ਠੀਕ ਹੋਵੇ, ਮੂਡ ਹੋਵੇ, ਫਿਰ ਕੰਮ ਕੰਮ ਨੂੰ ਵੀ ਦਿਲ ਕਰਦਾ, ਥਕਾਵਟ ਨਾ ਹੋਵੇ, ਹੈ ਨਾ। ਅੱਜ ਮੈਨੂੰ ਥਕਾਵਟ ਨਹੀਂ ਫੀਲ ਹੋ ਰਹੀ ਸੀ, ਬਲਕਿ ਕੰਮ ਮੈਂ ਇੰਨੇ ਜ਼ਿਆਦਾ ਕਰੇ ਨਾ ਅੱਜ, ਅਤੇ ਥਕਾਵਟ ਮੈਨੂੰ ਬਿਲਕੁਲ ਹੀ ਨਹੀਂ ਫੀਲ ਹੋ ਰਹੀ ਸੀਗੀ। ਚਲੋ ਜੀ ਵਧੀਆ, ਤੰਦਰੁਸਤ ਰਹੀਏ, ਥਕਾਵਟ ਨਾ ਹੋਵੇ, ਕੰਮ ਕਰਦੇ ਰਹੀਏ ਆਪਦੇ। ਅਤੇ ਨੂਣਦਾਨੀ ਮੈਂ ਧੋਤੀ ਸੀ, ਸੁੱਕ ਗਈ ਅਤੇ ਅੱਛੀ ਤਰ੍ਹਾਂ ਮੈਂ ਕੱਪੜਾ ਵੀ ਮਾਰਤਾ, ਜੇ ਵਿੱਚ ਕਿਤੇ ਪਾਣੀ ਰਹਿ ਗਿਆ ਤਾਂ ਉਹਦੇ ਵਿੱਚ ਕੱਪੜਾ ਵੀ ਕੱਪੜਾ ਮਾਰ ਕੇ ਮੈਂ ਸੁਕਾ ਤੀ। ਅਤੇ ਹੁਣ ਇਹਦੇ ਵਿੱਚ ਭਰਾਂਗੇ ਮਸਾਲੇ। ਧੋਣ ਵਾਲੀ ਹੋਈ ਪਈ ਸੀ ਸਾਰੀ ਨੂਣਦਾਨੀਆਂ, ਸਾਰੀਆਂ ਵਾਲੀ ਡੱਬੀਆਂ ਮਸਾਲੇ ਵਾਲੀਆਂ ਧੋਣ ਵਾਲੀਆਂ ਹੋਈਆਂ ਪਈਆਂ ਸੀ। ਫਿਰ ਕੁਛ ਟਾਈਮ ਤਾਂ ਲੰਘ ਜਾਂਦਾ ਅਤੇ ਕੁਛ ਫਿਰ ਨਹੀਂ ਤਾਂ ਧੋਣੀਆਂ ਤਾਂ ਪੈਂਦੀਆਂ ਨੇ, ਨਾ ਧੋਈਏ ਤਾਂ ਖਰਾਬ ਹੋ ਜਾਂਦੀਆਂ ਨੇ। ਉਹ ਮੈਂ ਤਿੰਨ ਡੱਬੀਆਂ ਖਾਲੀ ਰੱਖਦੀ ਹੁੰਦੀ ਹਾਂ, ਫਿਰ ਉਹ ਤਿੰਨ ਡੱਬੀਆਂ ਖਾਲੀ ਨਾਲ ਕੀ ਹੁੰਦਾ ਕਿ ਮੈਂ ਰੋਟੇਸ਼ਨ ਕਰਦੀ ਰਹਿੰਦੀ ਹਾਂ। ਉਹ ਖਾਲੀ ਵਿੱਚ ਮੈਂ ਹੋਰ ਮਸਾਲੇ ਭਰਤੇ, ਉਹ ਮਸਾਲੇ ਵਾਲੀ ਮੈਂ ਵਾਸ਼ ਕਰਤੇ, ਫਿਰ ਅਗਲੀ ਵਾਰ ਦੂਜੀਆਂ ਤਿੰਨ ਵਾਸ਼ ਕਰਤੀਆਂ। ਇਸ ਤਰ੍ਹਾਂ ਰੋਟੇਸ਼ਨ ਹੁੰਦੀ ਰਹਿੰਦੀ ਹੈ ਜੇ ਇੱਕ ਦੋ ਕੌਲੀ ਆਪਾਂ ਖਾਲੀ ਰੱਖੀਏ ਨੂਣਦਾਨੀ ਵਿੱਚ। ਅਤੇ ਇਹ ਭਰ ਦਾਂਗੇ ਸਾਰੇ ਮਸਾਲੇ। ਮਸਾਲੇ ਵੀ ਮੈਂ ਨੂਣਦਾਨੀ 'ਚ ਭਰੇ ਨਹੀਂ ਸੀ, ਮੈਨੂੰ ਐਂ ਸੀ ਮੈਂ ਧੋਊਂਗੀ ਧੋਊਂਗੀ, ਅਤੇ ਇਸ ਕਰਕੇ ਅੱਜ ਮਸਾਲੇ ਹੋ ਗਏ ਸੀ ਖਤਮ। ਫਿਰ ਮੈਂ ਕਿਹਾ ਚਲ ਧੋ ਕੇ ਫੇਰ ਹੀ ਭਰੂੰਗੀ। ਇਹਦੇ ਵਿੱਚ ਭਰ ਦੇਣੇ ਮਸਾਲੇ, ਨਮਕ, ਮਿਰਚ, ਹਲਦੀ, ਜੀਰਾ, ਧਨੀਆ ਪਾਊਡਰ, ਗਰਮ ਮਸਾਲਾ, ਇਹ ਛੇ ਚੀਜ਼ਾਂ ਮੈਂ ਨੂਣਦਾਨੀ ਵਿੱਚ ਰੱਖਦੀ ਹੁੰਦੀ ਹਾਂ। ਧੋਣ ਤੋਂ ਬਾਅਦ ਨਾ ਬੜੀ ਵਧੀਆ ਲੱਗ ਰਹੀ ਸੀ, ਬੜੀ ਸੋਹਣੀ ਲੱਗ ਰਹੀ ਸੀ, ਐਂ ਲੱਗ ਰਹੀ ਸੀ ਮੈਂ ਅੱਜ ਹੀ ਨਵੀਂ ਲਿਆਂਦੀ। ਤਾਂ ਨਵੀਂ ਨਵੀਂ ਹਾਲੇ ਜਸਟ ਇੱਕ ਸਾਲ ਲਈ, ਸਾਲ ਵੀ ਨਹੀਂ ਹੋਇਆ ਪੂਰਾ ਲਿਆਂਦੀ ਨੂੰ, ਪਰ ਧੋ ਕੇ ਤਾਂ ਚੀਜ਼ ਨਾ ਬਹੁਤ ਵਧੀਆ ਲੱਗਦੀ ਹੈ। ਤਿੰਨ ਕੌਲੀਆਂ ਮੈਂ ਖਾਲੀ ਰੱਖ ਲਈ, ਇੱਕ ਵਿੱਚ ਮੈਂ ਛੋਟਾ ਜਿਹਾ ਸਟੀਲ ਦਾ ਸਪੂਨ ਰੱਖਿਆ ਹੋਇਆ। ਮੇਰੇ ਕੋਲ ਕਈ ਸਪੂਨ ਨੇ ਇਸ ਤਰ੍ਹਾਂ ਦੇ, ਬਾਰਾਂ ਸਪੂਨ ਨੇ ਮੇਰੇ ਕੋਲ ਨਿੱਕੇ ਨਿੱਕੇ ਜਿਹੇ, ਅਤੇ ਸਾਰੇ ਸ਼ੀਸ਼ਿਆਂ ਵਿੱਚ ਪਾਏ ਹੋਏ ਨੇ। ਟਾਈਮ ਟੂ ਟਾਈਮ ਉਹਨਾਂ ਨੂੰ ਵਾਸ਼ ਕਰਦੀ ਰਹਿੰਦੀ ਹਾਂ। ਚਾਟ ਮਸਾਲੇ ਵਿੱਚ ਮੈਂ ਨਹੀਂ ਪਾਉਂਦੀ ਕਿਉਂਕਿ ਉਹਦੇ ਵਿੱਚ ਨਮਕ ਹੁੰਦਾ ਅਤੇ ਨਮਕ ਕਰਕੇ ਸਪੂਨ ਖਰਾਬ ਹੋ ਜਾਂਦਾ। ਅਤੇ ਨੂਣਦਾਨੀ ਹੋ ਗਈ ਬਿਲਕੁਲ ਸਾਫ਼ ਸੁਥਰੀ, ਚਮਕ ਗਈ।
ਅਤੇ ਆਹ ਵਾਲੇ ਜਿਹੜੇ ਕੰਟੇਨਰਸ ਮੈਂ ਲੈ ਕੇ ਆਈ ਸੀ ਨਾ, ਇਹ ਮੈਂ ਯੂਜ਼ ਕਰਦੀ ਹੁੰਦੀ ਹਾਂ। ਇੱਕ ਮੈਂ ਪਨੀਰ ਨੂੰ ਲਗਾਇਆ ਹੋਇਆ, ਜਿਵੇਂ ਪਨੀਰ ਹੁੰਦਾ ਘਰੇ ਤਾਂ ਪਨੀਰ ਨੂੰ ਪਾਣੀ ਵਿੱਚ ਰੱਖਣ ਵਾਸਤੇ ਇਹਦੇ ਵਿੱਚ ਪਾਣੀ ਪਾ ਕੇ ਰੱਖ ਦਿੰਦੇ ਹਾਂ। ਅਤੇ ਇੱਕ ਵਿੱਚ ਮੈਂ ਐਗਸ ਪਾਏ ਹੋਏ ਨੇਗੇ, ਟਵੈਲਵ ਐਗਸ ਇੱਕ ਵਾਰੀ 'ਚ ਆ ਜਾਂਦੇ ਨੇ। ਛੋਟਾ ਜਿਹਾ ਕੰਟੇਨਰ ਹੈ ਅਤੇ ਇਹਦੇ ਵਿੱਚ ਬਾਰਾਂ ਅੰਡੇ ਆ ਗਏ। ਅਤੇ ਮੈਨੂੰ ਫਿਰ ਚਲੋ ਅੰਦਰ ਫਰਿੱਜ 'ਚੋਂ ਚੱਕਣੇ ਵੀ ਈਜ਼ੀ ਹੋ ਜਾਂਦੇ, ਜਗ੍ਹਾ ਵੀ ਘੱਟ ਰੁਕਦੀ ਹੈ। ਇੱਦਾਂ ਇੱਕ ਦੇ ਉੱਪਰ ਇੱਕ ਆਪਾਂ ਸਟੈਕ ਵੀ ਕਰਕੇ ਰੱਖ ਸਕਦੇ ਹਾਂ ਕੰਟੇਨਰਸ। ਸੋ ਇਹ ਮੈਂ ਪਨੀਰ ਅਤੇ ਐਗ ਲਈ ਯੂਜ਼ ਕਰ ਰਹੀ ਹਾਂ। ਅਤੇ ਇਹ ਸੀ ਮੇਰਾ ਅੱਜ ਦਾ ਡਿਨਰ। ਡਿਨਰ ਵਿੱਚ ਮੈਂ ਲੈ ਰਹੀ ਹਾਂ ਬੀਨਸ ਦੀ ਸਬਜ਼ੀ, ਆਲੂ ਬੀਨਸ, ਅਤੇ ਨਾਲ ਮੈਂ ਦਹੀਂ ਲਈ ਹਾਂ। ਦਹੀਂ ਬਿਨਾਂ ਤਾਂ ਮੈਨੂੰ ਮੀਲ ਅੱਛਾ ਹੀ ਨਹੀਂ ਲੱਗਦਾ, ਆਪਣਾ ਡਿਨਰ ਹੋਵੇ ਚਾਹੇ ਲੰਚ ਹੋਵੇ। ਡਿਨਰ ਵਿੱਚ ਮੈਂ ਬਹੁਤ ਥੋੜ੍ਹੀ ਦਹੀਂ ਖਾਂਦੀ ਹਾਂ, ਲੰਚ ਵਿੱਚ ਮੈਂ ਪੂਰੀ ਕੌਲੀ ਭਰ ਕੇ ਖਾਂਦੀ ਹਾਂ। ਅਤੇ ਹੁਣ ਸੀ ਰਾਤ ਰਾਤ ਦਾ ਟਾਈਮ। ਕਿਚਨ ਮੇਰੀ ਕਲੀਨ ਕਰਨ ਵਾਲੀ ਪਈ ਸੀ, ਪਰ ਖਾਣੇ ਦਾ ਕੰਮ ਹੋ ਗਿਆ, ਸਭ ਨੇ ਖਾਣਾ ਖਾ ਲਿਆ ਸੀ। ਮੈਨੂੰ ਐਂ ਸੀ ਕਿਚਨ ਮੈਂ ਬਾਅਦ ਵਿੱਚ ਨੀਚੋਂ ਕਲੀਨ ਕਰੂੰ ਸ਼ੈਲਫ ਵਗੈਰਾ, ਉੱਪਰ ਵਾਲੇ ਕਬਰਡਸ 'ਤੇ ਬਾਰ ਬਾਰ ਮੈਂ ਜਸਟ ਕੋਲਿਨ ਮਾਰਨਾ ਸੀਗਾ। ਥੋੜ੍ਹਾ ਜਿਹਾ ਮੈਨੂੰ ਕਿਤੇ ਕਿਤੇ ਫਿੰਗਰ ਪ੍ਰਿੰਟਸ 'ਚ ਲੱਗ ਰਹੇ ਸੀਗੇ ਅਤੇ ਮੈਨੂੰ ਐਂ ਸੀ ਚਲੋ ਮੈਂ ਕੋਲਿਨ ਮਾਰ ਦਿੰਦੀ। ਵੈਸੇ ਤਾਂ ਹਾਲੇ ਇੱਕ ਮਹੀਨਾ ਮੇਰਾ ਪੂਰਾ ਨਹੀਂ ਹੋਇਆ ਕਿਚਨ ਦੀ ਸਫਾਈ ਨੂੰ, ਦਸ ਗਿਆਰਾਂ ਤਰੀਕ ਨੂੰ ਮਹੀਨਾ ਹੋਊਗਾ। ਅਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਇੱਕ ਵਾਰ ਬਾਰ ਬਾਰ ਕੋਲਿਨ ਮਾਰਦਾ ਫਿਰ ਮੇਰਾ ਟਾਈਮ ਲੰਘ ਜੂਗਾ। ਅੱਜ ਮੇਰਾ ਦਿਲ ਵੀ ਕਰ ਰਿਹਾ ਸੀ ਕੰਮ ਕਰਨ ਨੂੰ, ਪਤਾ ਨਹੀਂ ਮੈਨੂੰ ਐਂ ਮੇਰੇ ਨਾ ਇੱਕ ਇਹ ਕਬਰਡਸ ਦੇ ਬਾਹਰ ਕੋਲਿਨ ਮਾਰਨਾ ਮੇਰੀ ਟੂ do list ਵਿੱਚ ਹੈਗਾ ਸੀਗਾ। ਫਿਰ ਮੈਂ ਸੋਚਿਆ ਚਲੋ ਮੈਂ ਹੁਣੀ ਕਰ ਦਿੰਦੀ, ਮੇਰਾ ਕੰਮ ਖਤਮ ਹੋਊਗਾ। ਅਤੇ ਬਾਕੀ ਉਹੀ ਗੱਲ, ਜਦੋਂ ਆਪਦਾ ਚਿੱਤ ਠੀਕ ਹੋਵੇ ਨਾ ਫਿਰ ਕੰਮ ਕਰਨ ਨੂੰ ਦਿਲ ਕਰਦਾ। ਜੇ ਆਪਾਂ ਚਿੱਤ ਠੀਕ ਨਹੀਂ, ਚਾਹੇ ਕਿੰਨਾ ਹੀ ਕੰਮ ਪਿਆ ਹੋਵੇ, ਦਿਲ ਨਹੀਂ ਕਰਦਾ ਹੈਗਾ ਫਿਰ ਕਰਨ ਨੂੰ। ਸਾਰੀ ਗੱਲ ਤਾਂ ਇਹੀ ਹੈ। ਅਤੇ ਬਾਰ ਬਾਰ ਸਾਰੇ ਮਾਰ ਦੂੰਗੀ ਕੋਲਿਨ, ਉੱਪਰ ਵਾਲੇ ਕਬਰਡਸ 'ਤੇ ਮਾਰਤਾ ਅਤੇ ਹੁਣ ਮਾਰੂੰਗੀ ਨੀਚੇ ਵਾਲੇ ਕਬਰਡਸ 'ਤੇ। ਫਿਰ ਜਿਹੜੇ ਕੰਮ ਆਪਣੀ ਲਿਸਟ ਵਿੱਚ ਹੋਣ ਨਾ ਵੀ ਆਪਾਂ ਕਰਨੇ ਨੇ, ਫਿਰ ਬਸ ਮੈਨੂੰ ਫਿਰ ਐਂ ਹੁੰਦਾ ਵੀ ਮੈਂ ਕਦੋਂ ਕਰਦਾ ਉਹਨਾਂ ਨੂੰ। ਬਾਕੀ ਇਸ ਟਾਈਮ 'ਤੇ ਚਲੋ ਕੰਮ ਵੀ ਹੋ ਗਏ ਸੀ, ਫਰੀ ਵੀ ਸੀ, ਮੈਨੂੰ ਐਂ ਥਕਾਵਟ ਥਕੂਵਟ ਹੋਵੇ ਨਾ ਹੋਵੇ, ਚਲੋ ਰਾਤ ਨੂੰ ਲੈ ਰੈਸਟ ਤਾਂ ਕਰਨਾ ਹੀ ਹੈ ਨਾ, ਕਿ ਜਿਹੜਾ ਕੰਮ ਹੋ ਜੇ ਠੀਕ ਹੈ, ਵਧੀਆ। ਬਾਕੀ ਸਾਫ਼ ਸੀ ਨਾ, ਜ਼ਿਆਦਾ ਮੈਨੂੰ ਕੋਈ ਟਾਈਮ ਵੀ ਨਹੀਂ ਲੱਗਾ, ਕੋਈ ਬਹੁਤ ਜ਼ਿਆਦਾ ਮਿਹਨਤ ਵੀ ਨਹੀਂ ਲੱਗੀ ਹੈਗੀ, ਜ਼ਿਆਦਾ ਟਾਈਮ ਨਹੀਂ ਲੱਗਿਆ ਹੈਗਾ ਕੋਲਿਨ ਮਾਰਨ 'ਤੇ। ਸਾਰੇ ਮੈਨੂੰ ਬਸ ਪੰਦਰਾਂ ਮਿੰਟ ਲੱਗੇ ਹੋਣੇ ਕਿਚਨ 'ਤੇ, ਦਸ ਤੋਂ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਵਿੱਚ ਟਾਈਮ ਲੱਗਿਆ ਬਾਰ ਬਾਰ ਕੋਲਿਨ ਮਾਰਨ 'ਤੇ। ਉਹੀ ਗੱਲ, ਦਸ ਪੰਦਰਾਂ ਮਿੰਟ ਨਾਲ ਜਿਹੜੇ ਨੀ ਨੀਚਲੇ ਕਬਰਡਸ 'ਤੇ ਜ਼ਿਆਦਾ ਦਾਗ ਪੈਂਦੇ ਨੇਗੇ, ਅਤੇ ਉਸ ਕਰਕੇ ਨਾ ਫਿਰ ਮੈਨੂੰ ਐਂ ਸੀ ਕੋਲਿਨ ਮਾਰਦਾ, ਕਈ ਦਾਗ ਜੇ ਦਿਖ ਰਹੇ ਸੀਗੇ, ਫਿਰ ਮੈਂ ਚੱਲ ਸਾਰੇ ਦੇ ਮਾਰ ਦਿੰਦੀ ਹਾਂ।
ਵੈਰੀ ਵੈਰੀ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਇੱਕ ਵਾਰ ਫੇਰ। ਹੁਣ ਸਵੇਰ ਦਾ ਟਾਈਮ, ਮਾਰਨਿੰਗ ਦੇ ਹੋ ਰਹੇ ਨੇ ਪੌਣੇ ਨੌ, ਪੌਣੇ ਨੌ ਹੋ ਗਏ। ਬਹੁਤ ਸਾਰੇ ਮੈਂ ਕੰਮ ਕਰ ਲਏ, ਕੰਮ ਕਰਕੇ ਨੇ ਪਸੀਨੋ ਪਸੀਨੀ ਹੋ ਗਈ। ਹੁਣ ਕੱਪੜੇ ਚੇਂਜ ਕੀਤੇ ਨੇ ਦੁਬਾਰੇ, ਕਿਉਂਕਿ ਬਿਲਕੁਲ ਪਸੀਨੇ ਨਾਲ ਭਿੱਜ ਗਏ ਸੀ ਕੱਪੜੇ। ਥੋੜ੍ਹਾ ਪਸੀਨਾ ਸੁਕਾ ਕੇ ਫਿਰ ਕੱਪੜੇ ਹੁਣ ਚੇਂਜ ਕੀਤੇ ਨੇ। ਅਤੇ ਕੰਮ ਮੈਂ ਸਵੇਰ ਦੇ ਕਾਫੀ ਕਰ ਲਏ, ਕਾਫੀ ਕਰ ਲਏ। ਐਕਚੁਅਲੀ ਪਤਾ ਕੀ ਹੁੰਦਾ, ਜੋ ਕੰਮ ਕਰਦੇ ਨਾ ਫਿਰ ਐਂ ਹੁੰਦਾ ਵੀਡੀਓ ਜੇ ਬਣਾਵਾਂਗੇ ਡਬਲ ਟਾਈਮ ਲੱਗੂ, ਕਿਉਂਕਿ ਗਰਮੀ ਇੰਨੀ ਜ਼ਿਆਦਾ ਹੋਈ ਪਈ ਹੈ ਅਤੇ ਐਂ ਲੱਗਦਾ ਵੀ ਕੰਮ ਹੋਈ ਜਾਣ, ਵੀਡੀਓ ਬਣਾਉਣੀ ਬੜੀ ਔਖੀ ਲੱਗਦੀ ਗਰਮੀ ਵਿੱਚ ਕਈ ਵਾਰੀ। ਅਤੇ ਸਬਜ਼ੀ ਮੇਰੀ ਬਣ ਚੁੱਕੀ ਹੈ, ਬਾਥਰੂਮ ਡੀਪ ਕਲੀਨ ਕਰਤਾ, ਬਾਥਰੂਮ ਦੇ ਫੱਟੀ ਮੱਗ ਵੀ ਮੈਂ ਵਾਸ਼ ਕਰਤੇ, ਇਹ ਕੰਮ ਹੋਇਆ। ਇੱਕ ਮੈਂ ਬਲੈਂਕਟ ਧੋਤਾ ਆਪਦਾ ਰਾਤ ਨੂੰ ਲੈਣ ਵਾਲਾ, ਉਹ ਵੀ ਵਾਸ਼ ਕਰਕੇ ਰੱਖਤਾ। ਕਈ ਨਿੱਕੇ ਨਿੱਕੇ ਕੰਮ ਜਿਹੇ ਹੋ ਗਏ, ਫਿਰ ਕੰਮ ਕਰਕੇ ਨਾ ਤਸੱਲੀ ਮਿਲਦੀ ਵੀ ਹਾਂ ਠੀਕ ਹੈ, ਇੰਨਾ ਟਾਈਮ ਆਪਾਂ ਵੇਸਟ ਨਹੀਂ ਕੀਤਾ, ਆਪਾਂ ਆਪਾਂ ਆਪਣੇ ਕੰਮ ਕਰ ਲਏ, ਹੈ ਨਾ।
ਅਤੇ ਕੰਮਾਂ ਨਾਲ ਹੀ ਟਾਈਮ ਪਾਸ ਆ, ਕੰਮਾਂ ਨਾਲ ਹੀ ਆਪਣੀ ਲਾਈਕ ਹੈ ਨਾ ਲਾਈਫ ਚੱਲਦੀ, ਇੱਕ ਰੂਟੀਨ ਚੱਲਦਾ। ਬਿਨਾਂ ਕੰਮਾਂ ਤੋਂ ਵਿਹਲੇ ਬਹਿ ਕੇ ਆਪਾਂ ਕੀ ਕਰਾਂਗੇ?
ਬਾਥਰੂਮ ਡੀਪ ਕਲੀਨ ਕੀਤਾ ਮੈਂ ਸਵੇਰੇ। ਪਹਿਲਾਂ ਸਵੇਰੇ ਕਿਚਨ ਸਬਜ਼ੀ ਬਣਾਤੀ, ਸਬਜ਼ੀ ਬਣਾ ਕੇ ਫਿਰ ਮੈਂ ਬਾਥਰੂਮ ਡੀਪ ਕਲੀਨ ਕੀਤਾ। ਫਿਰ ਮੈਨੂੰ ਐਂ ਹੋ ਗਿਆ ਚਲੋ ਮੈਂ ਫਰੀ ਹਾਂ ਨਾ, ਫਿਰ ਮੈਨੂੰ ਐਂ ਨਹੀਂ ਹੋਊਗਾ ਮੈਂ ਸਬਜ਼ੀ ਬਣਾਉਣੀ, ਬਾਥਰੂਮ 'ਤੇ ਮੈਂ ਜਿੰਨਾ ਮਰਜ਼ੀ ਚਲੋ ਟਾਈਮ ਲੱਗੂਗਾ ਮੈਂ ਲਾ ਲੂੰਗੀ। ਪੂਰਾ ਮੈਨੂੰ ਚਾਲੀ ਪੰਤਾਲੀ ਮਿੰਟ ਲੱਗ ਜਾਂਦੇ ਨੇ ਜਦੋਂ ਮੈਂ ਬਾਥਰੂਮ ਡੀਪ ਕਲੀਨ ਕਰਨਾ ਹੋਵੇ। ਡੀਪ ਕਲੀਨ ਸਾਰਾ ਕੁਛ ਆ ਜਾਂਦਾ, ਚਾਰੇ ਵਾਲਸ ਆ ਗਈਆਂ, ਫਲੋਰ ਆ ਗਿਆ, ਟੋਇਲਟ ਸੀਟ ਆ ਗਈ, ਵਾਸ਼ ਬੇਸਿਨ ਆ ਗਿਆ, ਹੈ ਨਾ। ਇਹ ਡੀਪ cleaning 'ਚ ਸਾਰਾ ਆ ਜਾਂਦਾ, ਫਿਰ ਉਦੋਂ ਸਾਰੀ ਸਫਾਈ ਕਰਨੀ ਹੁੰਦੀ ਹੈ। ਉਹ ਮੈਂ ਡੇਲੀ ਰੂਟੀਨ 'ਚ ਚਲੋ ਥੋੜ੍ਹਾ ਥੋੜ੍ਹਾ ਕੁਛ ਨਾ ਕੁਛ ਧੋਣੀ ਰਹਿਣੀ ਧੋਣੀ ਰਹਿਣੀ ਹੈ। ਜਿਵੇਂ ਇੱਕ ਦਿਨ ਸੀਟ ਅਤੇ ਵਾਸ਼ ਬੇਸਿਨ ਧੋ ਲਿਆ, ਇੱਕ ਦਿਨ ਇੱਕ ਵਾਲ ਕਲੀਨ ਕਰ ਲਈ, ਇੱਕ ਦਿਨ ਇੱਕ ਕਰ ਲਈ, ਇੱਕ ਦਿਨ ਫਲੋਰ ਕਰ ਲਿਆ, ਇੱਦਾਂ ਥੋੜ੍ਹਾ ਥੋੜ੍ਹਾ ਮੈਂ ਰੋਜ਼ ਕਰਦੀ ਰਹਿੰਦੀ ਹਾਂ। ਪਰ ਡੀਪ ਕਲੀਨ ਸਾਰਾ ਇਕੱਠਾ ਵੀਕ 'ਚ ਇੱਕ ਵਾਰ ਇੱਕ ਵਾਰ ਕਰਦੀ ਹਾਂ, ਵੀਕ 'ਚ ਇੱਕ ਵਾਰ। ਸੋ ਇਸ ਤਰ੍ਹਾਂ ਦਾ ਮੇਰੇ ਬਾਥਰੂਮ cleaning ਦਾ ਮੇਰਾ ਰੂਟੀਨ ਰਹਿੰਦਾ। ਡੀਪ cleaning ਹਫ਼ਤੇ 'ਚ ਇੱਕ ਵਾਰ, ਉਹ ਰੋਜ਼ ਥੋੜ੍ਹਾ ਥੋੜ੍ਹਾ ਇੱਕ ਵਾਲ ਇੱਕ ਦਿਨ ਕਰ ਲਈ, ਇੱਕ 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 ਦਿਨ ਕਰ ਲਈ, ਇਸ ਤਰ੍ਹਾਂ ਕਰਕੇ ਥੋੜ੍ਹਾ ਥੋੜ੍ਹਾ ਕੰਮ ਥੋੜ੍ਹਾ ਥੋੜ੍ਹਾ ਰੋਜ਼ ਕਰੀਦਾ। ਸੋ ਕਲੀਨ ਕਰਨ ਤੋਂ ਬਾਅਦ ਬਹੁਤ ਬਹੁਤ ਵਧੀਆ ਲੱਗ ਰਿਹਾ ਸੀਗਾ। ਤਾਂ ਬਾਹਰ ਪਿਆ ਫੱਟੀ ਮੱਗ ਮੈਂ ਧੋ ਕੇ ਧੁੱਪੇ ਰੱਖ ਆਈ ਸੀਗੀ ਤਾਂ ਕਿ ਚਲੋ ਧੁੱਪ ਲੱਗ ਜੇ, ਇੱਕ ਵਾਰ ਸੁੱਕ ਜੇ, ਕਿਸੇ ਟਾਈਪ ਦੀ ਸਮੈਲ ਵਗੈਰਾ ਨਾ ਰਹੇ। ਇਹ ਸਾਰਾ ਕੁਛ ਸੋਪ ਕੇਸ, ਵਾਈਪਰ, ਮੱਗ, ਫੱਟੀ ਐਂਡ ਬਕਟ, ਇਹ ਮੈਂ ਸਾਰਾ ਕੁਛ ਵਾਸ਼ ਕਰਕੇ ਰੱਖਤਾ ਧੁੱਪੇ। ਅਤੇ ਇੱਧਰ ਸੁੱਕਣਾ ਪਾਇਆ ਪਿਆ ਬਲੈਂਕਟ। ਬਲੈਂਕਟ ਧੋਤੇ ਨੂੰ ਵੈਸੇ ਪੰਦਰਾਂ ਦਿਨ ਹੋਏ ਸੀ ਅਤੇ ਫਿਰ ਮੈਨੂੰ ਐਂ ਹੋ ਗਿਆ ਚਲੋ ਪਾਣੀ 'ਚ ਥੋੜ੍ਹਾ ਜਿਹਾ ਕੱਢ ਹੀ ਦੇਵਾਂ, ਬਲੈਂਕਟ ਧੋਤਾ। ਅਤੇ ਇੱਧਰ ਬਣੀ ਪਈ ਆ ਸਬਜ਼ੀ ਮਟਰ ਪਨੀਰ ਦੀ। ਮੈਂ ਸਵੇਰੇ ਮਟਰ ਪਨੀਰ ਬਣਾ ਲਿਆ, ਪਨੀਰ ਲੈ ਕੇ ਆਇਆ ਦਵਿੰਦਰ। ਮੈਂ ਕਿਹਾ ਇੰਨਾ ਤਾਂ ਕਾਫੀ ਦਿਨ ਲੱਗਣਗੇ ਖਾਣ ਨੂੰ, ਵੀ ਚਲੋ ਕੁਛ ਸਬਜ਼ੀ ਬਣਾ ਲੈਂਦੇ ਹਾਂ। ਮਟਰ ਮੈਂ ਫਰੋਜ਼ਨ ਯੂਜ਼ ਕੀਤੇ ਨੇ, ਵਿਸਲ ਲਵਾਉਣ ਦੀ ਲੋੜ ਹੀ ਨਹੀਂ ਪਈ ਮਟਰਾਂ ਨੂੰ, ਬਸ ਥੋੜ੍ਹਾ ਜਿਹਾ ਮੈਂ ਪਾਣੀ ਵਿੱਚ ਇੱਦਾਂ ਮਸਾਲੇ ਵਿੱਚ ਬੋਇਲ ਕਰ ਲਏ, ਬੜੀ ਜਲਦੀ ਬਣ ਗਏ ਅਤੇ ਮਿਠਾਸ ਵੀ ਬਹੁਤ ਆ ਮਟਰਾਂ ਵਿੱਚ। ਇੱਧਰ ਮੈਂ ਰੈਡੀ ਕੀਤਾ ਆਪਣਾ ਬ੍ਰੇਕਫਾਸਟ ਓਟ ਮੀਲ। ਸੋ ਇਹ ਸੀ ਮੇਰੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you.